ਕਰਨਲ ਕੁਟਮਾਰ ਮਾਮਲੇ ਜਿਹੜੀ ਅਪਡੇਟ ਹੈ ਉਸ ਬਾਰੇ ਦੱਸ ਦੋ ਜੀ ਅਪਡੇਟ ਹੈ ਵੀ ਕਿ ਐਸਐਸਪੀ ਵਰੁਨ ਨਾਲ ਮੇਰੀ ਗੱਲ ਹੋਈ ਸੀ ਕਿ ਅੱਜ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਸੀ ਉਹ ਵਨ ਸਾਈਡਿਡ ਖਤਮ ਕਰ ਦਿੱਤੀ ਗਈ ਹੈ ਹੋਰ ਚਾਰੋਂ ਐਸਐਚਓਜ਼ ਹੋਰ ਜਿਹੜੇ ਦੋ ਛੇ ਜਾਨਿਆਂ ਨੂੰ ਟੋਟਲ ਜਿਹੜੇ ਪਛਾਣ ਹੋ ਗਏ ਵੈਸੇ 8 ਬੰਦੇ ਸੀ ਉਸ ਵਿੱਚ 6 ਜਾਣੇ ਜਿਹੜੇ ਪਛਾਣ ਹੋ ਗਏ ਉਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਦੇ ਦਿੱਤੀ ਗਈ ਹੈ ਜਿਸ ਵਿੱਚ 3 ਸਾਲ ਦੀ ਡਿਡਕਟਡ ਸਰਵਿਸ ਡਿਡਕਟ ਕਰ ਦਿੱਤੀ ਗਈ ਹੈ ਪ੍ਰੋਮੋਸ਼ਨ ਫॉर 3 ਇਅਰਸ ਬੈਨ ਕਰ ਦਿੱਤੀ ਹੈ ਔਰ 3 ਨੋ ਇਨਕਰੀਮੈਂਟ ਨੋ ਸੈਲਰੀ ਪਰਕਸ ਔਰ ਨਾਲ ਸਸਪੈਂਡਡ ਟਿਲ ਦਾ ਕੇਸ ਇਜ਼ ਗੋਇੰਗ ਲਾਈਨ ਹਾਜਰੀਚ ਔਰ ਚੌਥਾ ਆਊਟ ਆਫ ਪਟਿਆਲਾ ਡਿਸਟ੍ਰਿਕਟ ਪੋਸਟਿੰਗ ਇਹ ਚੀਜ਼ਾਂ ਉਹਨਾਂ ਨੇ ਡਿਪਾਰਟਮੈਂਟ ਅਨਕੁਇਰੀ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੇ ਹੱਥ ਤੇ ਦਸੀ ਨਾ ਸੀਗੇ ਐਸਐਸਪੀ ਸਾਹਿਬ ਨਾਲ ਦੇ ਹੱਥ ਤੇ ਜਿੰਨਾ ਬੰਦਾ ਸੀ ਉਹਨਾਂ ਨੇ ਕੀਤਾ ਸੋ ਆਮ ਵੈਰੀ ਥੈਂਕਫੁਲ ਟੂ ਹਿਮ ਫॉर ਏਟਲੀਸਟ ਕਿਸੇ ਪਾਸੇ ਮੂੰਹ ਸਿਰ ਇਸ ਕੇਸ ਨੂੰ ਲਾਣ ਲਈ ਸੈਟੀਸਫਾਈ ਮੈਡਮ ਉਹ ਕਾਰਵਾਈ ਕੀਤੀ ਜੀ ਉਹਨਾਂ ਦੇ ਹੱਥ ਤੇ ਜੋ ਸੀਗਾ ਉਹਨਾਂ ਨੇ ਕੀਤਾ ਬਾਕੀ ਜੋ ਹੋਗਾ ਉਹ ਅੱਗੇ ਵਾਟੇਵਰ ਪ੍ਰੋਸੀਜਰ ਹੋਏਗਾ ਵੀ ਵਿਲ ਫਾਲੋ ਦੈਟ ਤੇ सीबीआई ਕੋਲ ਕੇਸ ਜਮ੍ਹਾਂ ਹੋਇਆ ਨੂੰ ਰਿਪੋਰਟ ਦੇ ਅਪਡੇਟ सीबीआई ਆਲਰੇਡੀ ਕੇਸ ਰਜਿਸਟਰ ਹੋ ਗਿਆ ਸਰ ਦੀ ਸਟੇਟਮੈਂਟ ਹੋ ਗਈ ਹੈ ਜੀ ਬਾਕੀ ਤੁਹਾਨੂੰ ਪਤਾ ਹੀ ਹੋਣਾ ਕਿ ਹੈਰੀ ਬੋਪਾਰਾਏ ਹੋਰ ਜਿੰਦਰ ਨੇ ਐਸਐਲਪੀ ਪਾਈ ਹੈ ਸੁਪਰੀਮ ਕੋਰਟ ਤੇ ਟੂ ਆਬਜੈਕਟ सीबीआई ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਯੂਟੀ ਤੇ ਟ੍ਰਾਂਸਫਰ ਹੋਈ ਸੀ ਇਹਦੂ ਕਿਉਂ ਨਹੀਂ ਉਹਨਾਂ ਨੇ ਅਪੋਜ਼ ਕੀਤਾ सीबीआई ਨੂੰ ਕਿਉਂ ਅਪੋਜ਼ ਕਰ ਰਹੇ ਨੇ ਇਹ ਜਿਹੜੇ ਰਾਜਨ ਜਿਹੜੇ सीबीआई ਨੇ ਖੋਲਦੇ ਨੇ ਨਾਦੇ ਜੁੜੀ ਇਨਵੈਸਟੀਗੇਸ਼ਨ ਤੇ ਆਣੇ ਜਿਸ ਨਾਲ ਆਏ ਸੀਬੀਆਈ ਟੂ ਦਾ